ਵਧੀਆ ਜ਼ਿੰਦਗੀ 'ਚ ਜਿਹੜਾ ਕੰਮ ਕੀਤਾ ਹੋਵੇ। ਬਹੁਤ ਸਾਰੀਆਂ ਕਵਿਤਾਵਾਂ ਐਸੀਆਂ ਨੇ ਜਿਹੜੀਆਂ ਸਾਡਾ ਮਨ ਚਾਹੁੰਦਾ ਸੀ, ਪਰ ਅਸਲ ਵਿੱਚ ਵਧੀਆ ਉਹ ਹੁੰਦਾ ਜਿਹਨੂੰ ਦੁਨੀਆ ਦੇ ਲੋਕ ਪਸੰਦ ਕਰਨ। ਆਪਣੇ ਆਪ 'ਚ ਹਰੇਕ ਵੱਡਾ ਹੁੰਦਾ, ਕੋਈ ਨਹੀਂ ਆਪਣੇ ਆਪ ਨੂੰ ਛੋਟਾ ਅਖਵਾਉਂਦਾ, ਪਰ ਜਿਹਨੂੰ ਸਤਿਗੁਰੂ ਮਾਣ ਦੇਣ, ਜਿਹਨੂੰ ਸਤਿਗੁਰੂ ਵਡਿਆਈ ਬਖਸ਼ਣ, ਜਿਹਨੂੰ ਸੰਗਤ ਪ੍ਰੇਮ ਕਰੇ। ਆਓ ਸੰਗਤ ਦੀ ਇੱਕ ਮੰਗ ਸੀ ਵੀਰ ਨਿੱਕੇ ਹੋਣਾਂ ਦੀ ਵੀ ਜਿਹੜਾ ਕਿਸਾਨੀ ਦਾ ਸੰਘਰਸ਼ ਚੱਲਦਾ, ਕਿਉਂਕਿ ਪਿਛਲੇ ਪੜਾਵਾਂ ਤੇ ਵੀ ਕਈ ਜਥਿਆਂ ਨੇ ਨਗਰ ਦੀ ਵਡਿਆਈ ਕਰਦਿਆਂ ਦੱਸਿਆ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਦਿੱਲੀ ਦੇ ਚੱਲ ਰਹੇ ਧਰਨੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਆਓ ਕਿਸਾਨਾਂ ਪ੍ਰਤੀ ਇੱਕ ਕਵਿਤਾ ਕਹਿਣ ਦਾ ਹੁਕਮ ਹੋਇਆ ਸੀ। ਜੇ ਮੈਂ ਮਹਾਪੁਰਸ਼ਾਂ ਦੀ ਸਿਫਤ ਕਰਾਂ, ਉਹਦੇ ਬਾਰੇ ਤਾਂ ਕਵੀ ਲਿਖਦਾ, ਕਹਿੰਦਾ ਮੱਚਦੀ ਸ਼ਮਾ ਨੂੰ ਵੇਖ ਕੇ ਚੱਲ ਆਉਂਦੇ ਆ ਕੇ ਬਾਣ ਪਤੰਗਿਆਂ ਸੜਨ ਜਿਹੜੇ, ਐਨਲ ਹੱਕ ਦੀ ਆਵਾਜ਼ ਨਾ ਬੰਦ ਕਰਦੇ ਸੂਲੀ ਵਾਂਗ ਮਨਸੂਰ ਦੇ ਚੜਨ ਜਿਹੜੇ, ਉਹ ਤਾਂ ਮੌਤ ਚੋਂ ਜ਼ਿੰਦਗੀ ਲੱਭ ਲੈਂਦੇ, ਰਸਤਾ ਸੱਚ ਤੇ ਧਰਮ ਦਾ ਫੜਨ ਜਿਹੜੇ, ਫੁੱਲ ਉਹਨਾਂ ਨੂੰ ਸ਼ਰਧਾ ਦੇ ਭੇਟ ਹੁੰਦੇ, ਭੇਟਾ ਦੇਸ਼ ਜਾਂ ਕੌਮ ਦੀ ਚੜਨ ਜਿਹੜੇ। ਜਿਹੜਾ ਦੇਸ਼ ਦੀ ਖਾਤਰ, ਕੌਮ ਦੀ ਖਾਤਰ ਕੁਝ ਨਾ ਕੁਝ ਕਰਕੇ ਜਾਂਦਾ, ਉਹਨੂੰ ਦੁਨੀਆ ਦੇ ਲੋਕ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਆ ਤੁਹਾਡਾ ਇਕੱਠ ਦੱਸ ਰਿਹਾ ਹੈ। ਪਰ ਜਿਹੜਾ ਅਜੋਕੇ ਸਮੇਂ ਸਮੇਂ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ, ਮੋਦੀ ਦੀ ਸਰਕਾਰ ਕਹੋ, ਦੋ ਤਾਕਤਾਂ ਜਿਹੜੀਆਂ ਅਡਾਨੀ ਤੇ ਅੰਬਾਨੀ ਵਰਗੀਆਂ ਜਿਹੜੀਆਂ ਏਜੰਸੀਆਂ ਨੂੰ ਸਾਡੇ ਉੱਤੇ ਤਿੰਨ ਕਾਲੇ ਕਾਨੂੰਨ ਥੋਪ ਕੇ ਸਾਡੇ ਜਿਹੜੇ ਅਧਿਕਾਰ ਉਹਨਾਂ ਦੇ ਨਿੱਜੀ ਹੱਥਾਂ ਵਿੱਚ ਦੇਣ ਬਾਰੇ ਔਰ ਸਾਡੇ ਕਿਸਾਨ ਆਪਣਾ ਹੱਕ ਲੈਣ ਵਾਸਤੇ ਜੋ ਦਿੱਲੀ 'ਚ ਕਿਸਾਨ ਮੋਰਚਾ ਚੱਲ ਰਿਹਾ ਹੈ। ਮੇਰੇ ਕੋਲੇ ਸਮਾਂ ਨਹੀਂ, ਮੈਂ ਬਹੁਤੀ ਵਿਸਤਾਰ 'ਚ ਜਾਵਾਂ, ਕਵਿਤਾ ਆਪਣੇ ਅਰਥ ਆਪ ਕਰੂਗੀ। ਆ ਸਾਡੇ ਮੂਹਰੇ ਨੇ ਪ੍ਰੇਮ ਅੰਦਰ ਨੋਟਾਂ ਦੀ ਢੇਰੀ ਲਾਤੀ। ਕਦੇ ਇਹ ਸਾਡੇ ਨੋਟ ਇਸ ਗੱਲ ਦੀ ਅਗਵਾਹੀ ਭਰਦੇ ਨੇ ਵੀ ਪੰਜਾਬ ਦਾ ਜਿਹੜਾ ਕਿਸਾਨ ਹੈ ਇਹਦੇ ਕੀ ਹੱਕ ਬਣਦੇ ਨੇ। ਅੱਜ ਜਿਹੜਿਆਂ ਨੋਟਾਂ ਉੱਤੇ ਇਹਨਾਂ ਲੀਡਰ ਲੋਕਾਂ ਦੀਆਂ ਫੋਟੋਆਂ ਛਪੀਆਂ ਨੇ, ਜਿਨ੍ਹਾਂ ਉੱਤੇ ਗਾਂਧੀ ਪਰਿਵਾਰ ਦੀਆਂ ਫੋਟੋਆਂ ਛਪੀਆਂ ਨੇ, ਕੋਈ ਸਮਾਂ ਹੁੰਦਾ ਸੀ ਸਾਡੇ ਇਸ ਭਾਰਤ ਦੇ ਕਿਸਾਨ ਦੀ ਫੋਟੋ ਇਹਨਾਂ ਨੋਟਾਂ ਉੱਤੇ ਛਪਦੀ ਸੀ ਔਰ ਇਹ ਹਕੂਮਤਾਂ ਸਾਡੇ ਪੰਜਾਬ ਨਹੀਂ ਹਿੰਦੁਸਤਾਨ ਦੇ ਕਿਸਾਨ ਨੂੰ ਕਹਿੰਦੀਆਂ ਸੀ ਜੈ ਜਵਾਨ ਜੈ ਕਿਸਾਨ। ਜੇ ਸਾਡੇ ਜਵਾਨ ਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕਰਦੇ ਨੇ, ਕਿਸਾਨ ਨੇ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ। ਜਦੋਂ ਇਹ ਸਾਡਾ ਭਾਰਤ ਅੰਨ ਵੱਲੋਂ ਭੁੱਖਾ ਮਰਦਾ ਸੀ, ਉਦੋਂ ਪੰਜਾਬ ਦੇ ਕਿਸਾਨਾਂ ਨੇ ਹੱਡ ਭੰਨਵੀਂ ਮਿਹਨਤ ਕਰਕੇ ਆ ਭਾਰਤ ਦਾ ਢਿੱਡ ਭਰਿਆ, ਇਹਦੀਆਂ ਨੋਟਾਂ ਤੇ ਤਸਵੀਰਾਂ ਛਪਦੀਆਂ ਸੀ। ਪਰ ਅੱਜ ਇਸੇ ਕਿਸਾਨ ਨੂੰ ਇਹ ਜ਼ਾਲਮ ਸਰਕਾਰਾਂ ਨੇ ਹੱਸਦੇ ਵਸਦੇ ਰੰਗਲੇ ਮਹਿਲਾਂ ਵਿੱਚੋਂ ਕੱਢ ਕੇ ਦਿੱਲੀ ਦੀ ਧਰਤੀ ਉੱਤੇ ਸੜਕਾਂ ਤੇ ਬੈਠਣ ਵਾਸਤੇ ਮਜਬੂਰ ਕਰਤਾ। ਇਹ ਕਿਸਾਨ, ਇਹਦੇ ਹੱਕ ਆ ਜਿਹੜੇ ਇਹਨੂੰ ਮਿਲਣੇ ਚਾਹੀਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਸਾਨ ਦੀਆਂ ਆਸਾਂ ਪੂਰੀਆਂ ਕਰੇ। ਸਤਿਗੁਰੂ ਦੇ ਚਰਨਾਂ 'ਚ ਕਿਸਾਨਾਂ ਪ੍ਰਤੀ ਅਰਦਾਸ, Daudhar Wala Kavishari Jatha ਬੇਨਤੀ ਹੈ ਇਉਂ ਕਰ।